ਗੁਰਦੁਆਰਾ ਸਾਹਿਬ ਸੋਹਾਣਾ ਇਹ ਹੈ ਜੀ ਹੋਮਲੈਂਡ। ਟ੍ਰੈਫਿਕ ਬਹੁਤ ਆ, ਇੱਕ ਘੰਟਾ ਹੋ ਗਿਆ ਤੁਰਦਿਆਂ ਨੂੰ ਤੁਰਦਿਆਂ ਨੂੰ ਤੁਰਿਆਂ ਨੂੰ ਇੱਕ ਘੰਟਾ ਹੋ ਗਿਆ, ਟ੍ਰੈਫਿਕ ਹੀ ਨਹੀਂ ਲੱਗਣ ਦੇ ਰਹੀ। ਚੰਡੀਗੜ੍ਹ ਚੋਂ ਨਹੀਂ ਯਾਰ ਤੂੰ ਨਿਕਲਣ ਦੇ ਰਹੀ ਟ੍ਰੈਫਿਕ, ਕੀ ਕਰੀਏ। ਸਭ ਤੋਂ ਪਹਿਲਾਂ ਹੀ ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ, ਤੇ ਮਿਲੋ ਜੀ ਅਮਰਿੰਦਰ ਨੂੰ। ਅੱਜ ਬਹੁਤ ਦਿਨਾਂ ਬਾਅਦ ਕੋਈ ਟੂਰ ਦਾ ਪਲਾਨ ਬਣਿਆ। ਅੱਜ ਆਪਾਂ ਜਾ ਰਹੇ ਹਾਂ ਜੀ Nakodar, ਰਾਜਾਬਲੀ ਤੇ ਅੰਮ੍ਰਿਤਸਰ। ਉਹ ਬਣ ਗਿਆ, ਛੋਟੇ ਛੋਟੇ ਜਿਹੇ ਫਲੈਟਾਂ 'ਚ ਲੋਕ ਰਹੀ ਜਾਂਦੇ ਹੈ ਨਾ।
ਆਹੀ ਲੈਣਾ ਆਪਾਂ, ਫਲੈਟ ਹੀ ਲੈਣਾ, ਫਲੈਟ ਬਸ।
ਫਲੈਟ 'ਚ ਰਿਹਾ ਕਰਨਾ ਹੁਣ।
ਹਾਂ ਹਾਂ,
ਠੀਕ ਆ।
ਗੱਲਬਾਤ ਜੱਸ।
ਆਪਣੇ ਵਾਸਤੇ ਛੋਟੇ ਛੋਟੇ ਹੋਣਗੇ ਜਿਹੜੇ ਪਿੰਡਾਂ ਵਾਲੇ ਆ, ਤੇ ਉਰੇ ਲੋਕਾਂ ਦਾ ਡ੍ਰੀਮ ਹੈ ਵੀ ਫਲੈਟ 'ਚ ਰਹਿਣਾ ਹਨਾ।
ਹੂੰ ਹੋਰ
ਇਹ ਬਨੂੜ ਤੋਂ ਹੀ ਸ਼ੁਰੂ ਹੋ ਜਾਂਦੇ ਨੇ, ਮੈਂ ਦੇਖਿਆ ਖਰੜ ਤੱਕ ਸਾਰੇ ਰੋਡ ਤੇ ਇਸ ਤਰ੍ਹਾਂ ਦੇ ਫਲੈਟ ਹੀ ਫਲੈਟ ਬਣ ਗਏ। ਜੋ ਮਰਜ਼ੀ ਕਰਾ ਲਾਂ, ਜੋ ਤੁਹਾਡਾ ਦਿਲ ਕਰਦਾ ਉਹ ਕਰਾ।
ਆਹ ਕਰ ਲੈਂਦੇ ਆ ਬਸ। ਲਾਰਜ ਮੀਡੀਅਮ
ਸ਼ੁਕਰ ਆ ਵੀ ਉਹਨਾਂ ਨੂੰ ਆਰਡਰ ਮਿਲਿਆ, ਹੁਣ ਆਪਣੀ ਵਾਰੀ ਆਊਗੀ। ਬਹੁਤ ਟਾਈਮ ਲੱਗ ਗਿਆ ਉਰੇ। ਇੰਨੇ ਕੀ ਆਰਡਰ ਕਰਵਾ ਲਏ, ਅਸੀਂ ਵੀ ਲੈਣਾ ਕੁਛ। ਚਲੋ ਹੁਣ ਸਾਡੀ ਵੀ ਵਾਰੀ ਆਉਣ ਦੋ।
ਇਹ ਤਾਂ ਹੋ ਗਈ ਹੈ।
ਮੈਨੂੰ ਲੱਗਦਾ ਇਹ ਸਿਰੇ ਤੱਕ, ਅੱਗੇ ਤੱਕ ਜਿੱਥੇ ਇਹਨਾਂ ਨੇ ਜਾਣਾ ਨਾ ਕੈਨੇਡਾ ਕਨੂਡਾ, ਉੱਥੇ ਤੱਕ ਦਾ ਆਰਡਰ ਕਰਾ ਰਹੇ ਨੇ ਵੀ ਕਿਤੇ ਜਹਾਜ਼ 'ਚ ਕੁਛ ਮਿਲੇ ਨਾ, ਟੇਚੀਆਂ ਲੱਦੀਆਂ ਹੋਈਆਂ ਨੇ। ਕਿਹੜਾ ਆਰਡਰ ਮਿਲਿਆ ਯਾਰ, ਅੱਧਾ ਘੰਟਾ ਲਾਤਾ ਮਸਾਂ ਹੀ ਆਰਡਰ ਜਾ ਕੇ।
ਧੁੱਪ ਬਹੁਤ ਹੋਰ।
ਉਹ ਪਹਿਲਾਂ ਅੰਦਰ ਗਏ, ਉਹਨਾਂ ਸਿਸਟਮ ਨਹੀਂ ਚੱਲਿਆ, ਆਰਡਰ ਹੋਇਆ ਨਹੀਂ। ਅਸੀਂ ਸੋਚਿਆ ਵੀ ਚਲੋ ਵੇਟ ਕਰਦੇ ਹਾਂ, ਵੇਟ ਕਰੀਏ। ਬਾਅਦ ਸੋਚਿਆ ਵੀ ਚੱਲ ਡਰਾਈਵ ਥਰੂ ਤੋਂ ਲੈਣ, ਦੁਬਾਰੇ ਗੱਡੀ ਲੈ ਕੇ ਉੱਥੇ ਖੜ੍ਹ ਗਏ। ਉਹਨਾਂ ਨੇ ਉਹ ਅੱਧਾ ਘੰਟਾ ਲਾਤਾ, ਨਾ ਤਾਂ ਹੁਣ ਵਾਪਸ ਕਰ ਸਕਦੇ ਸੀ, ਨਾ ਗੱਡੀ ਅੱਗੇ ਲਿਜਾ ਸਕਦੇ। ਸੋਚਿਆ ਵੀ ਚੱਲ ਲੈ ਹੀ ਲੈਂਦੇ ਹਾਂ। ਆਹ ਹੁਣ ਹੁਣ ਦੇਖਦੇ ਹਾਂ ਕੀ ਆ ਉਹਦਾ ਵਿੱਚੋਂ। ਜਾਂ ਫਰੈਂਚ ਫਰਾਈ ਨੇ, ਪਿੰਡ ਪਹੁੰਚੇ ਜੀ ਖਟਕੜ ਕਲਾਂ, ਖਟਕੜ ਕਲਾਂ।
ਹਾਂ, ਖਟਕੜ ਕਲਾਂ।
ਹਾਂ, ਅਜੈ ਸਰਦਾਰ ਭਗਤ ਸਿੰਘ ਅਜਾਇਬ ਘਰ ਇੱਧਰ ਬਣਿਆ ਹੋਇਆ ਜੀ।
ਸ਼ਹੀਦ ਆਜ਼ਮ।
ਤੇ ਆਪਾਂ ਹੁਣ ਅੱਗੇ ਜਾਣਾ ਜੀ।
ਦਰਸ਼ਕਾਂ ਲਈ ਸਮਾਂ ਸਾਢੇ ਸੱਤ ਤੋਂ ਡੇਢ ਵਜੇ ਤੱਕ ਹੈ। ਆਪਾਂ ਲੇਟ ਹੋ ਗਏ ਹਨਾ, ਦੁਪਹਿਰ ਦੇ
ਅੱਛਾ, ਸਵੇਰੇ ਸਾਢੇ ਸੱਤ ਤੋਂ ਡੇਢ। ਬਈ ਅੱਜ ਕੱਲ੍ਹ ਕਰਿਆ ਹੋਣਾ ਗਰਮੀਆਂ ਕਰਕੇ, ਹਨਾ, ਮੈਨੂੰ ਕਰਕੇ ਟਾਈਮ ਚੇਂਜ ਕਰਤੇ।
ਗਰਮੀ। ਹਾਂ, ਚਲੋ ਫਿਰ ਨੈਕਸਟ ਟਾਈਮ ਦੇਖਾਂਗੇ, ਕੋਈ ਗੱਲ ਨਹੀਂ।
ਹਾਂ, ਨਹੀਂ ਤਾਂ ਵੈਸੇ ਸਰਕਾਰੀ ਟਾਈਮ ਉਹ ਹੁੰਦੇ ਨੇ ਨੌ ਤੋਂ ਪੰਜ ਹੁੰਦੇ ਨੇ ਜ਼ਿਆਦਾਤਰ।
ਹੂੰ
ਹੂੰ ਆਪਾਂ ਜਾਣਾ ਅੱਗੇ
ਆਹ ਦਿਖਾ ਦੇ ਇੱਧਰ ਸਾਰਾ ਜੀ। ਐਂਟਰੀ ਐਂਟਰੀ
ਦੇਖਣ ਵਾਲੀ ਹੈ ਨਾ, ਵਧੀਆ ਭਗਤ ਸਿੰਘ ਦਾ ਮਿਊਜ਼ੀਅਮ ਬਣਿਆ ਹੋਇਆ।
ਬਿਲਕੁਲ।
ਵੈਸੇ ਪਿੰਡ ਜਚਾ ਰੱਖਿਆ, ਮਤਲਬ ਲੱਗਦਾ ਨਹੀਂ ਪਿੰਡ ਦਾ ਏਰੀਆ।
ਹੂੰ
ਕਿੰਨੇ ਸਾਈਡਾਂ ਦਰਖਤ ਹੀ ਦਰਖਤ ਲਾਏ ਹੋਏ ਨੇ, ਕਿੰਨਾ ਵਧੀਆ ਏਰੀਆ। ਚੈੱਕ ਕਰ ਲੈਣਾ ਚਾਹੀਦਾ ਵੀ ਸਹੀ ਜਾ ਰਹੇ ਆ ਲੋਕੇਸ਼ਨ ਦੇ ਵਿੱਚ।
ਠੀਕ ਹੈ। ਆ ਇਹ ਰੋਜ਼ ਸ਼੍ਰੀ ਨਾਭਾ ਸਾਹਿਬ ਦਾ ਹਨਾ, ਆਹੀ ਹੈ।
ਹਾਂ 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 ਹਾਂ, ਹੈ ਤਾਂ ਇਹੀ ਆ। ਹੂੰ ਚਲੋ ਅੱਜ ਭਗਤ ਸਿੰਘ ਦਾ ਪਿੰਡ ਵੀ ਦੇਖਿਆ ਗਿਆ, ਪਤਾ ਨਹੀਂ ਸੀ, ਦੇਖਿਆ ਗਿਆ ਬਹਾਨੇ ਨਾਲੇ।
ਆਹ ਦੇਖੋ, ਤਾਂ ਹੀ ਤਾਂ ਹਨਾ ਬਣਾ ਵੀਡੀਓ ਹੀ ਫਿਰ ਪਾਵਾਂਗੇ ਤਾਂ।
ਹੂੰ ਥਾਂ ਥਾਂ ਤੇ ਲੋਕਾਂ ਨੇ ਘਰਾਂ ਤੇ ਭਗਤ ਸਿੰਘ ਦੀ ਫੋਟੋ ਬਣਵਾਈ ਹੋਈ ਆ। RAJA SAHIB JI ਦੁਸਾਂਝ ਖੁਰਦ।
ਹੂੰ
ਪਿੰਡ 'ਚ ਸਪੀਡ ਬ੍ਰੇਕਰ ਇੰਨਾ ਬੜਾ ਸੀਗਾ, ਦੂਏ ਪਾਸੇ ਪਿੰਡ ਦੇ ਵਿੱਚ ਦੀ ਗੱਡੀ ਕੱਢੀ ਹੈ ਮਸਾਂ। ਗੱਡੀ ਥੱਲੇ ਲੱਗਦੀ ਹੈ, ਨੀਵੀਂ ਗੱਡੀ ਹੈ। ਇੱਧਰ ਹੈ
ਅੱਛਾ, ਆ ਕਿਤੇ ਹੋਰ ਹੀ ਗਈ ਹੈ।
ਸਪੀਡ ਬ੍ਰੇਕਰ ਜ਼ਿਆਦਾ ਬੜਾ ਸੀਗਾ, ਨੇੜੇ ਲੱਗਦੀ ਸੀ ਗੱਡੀ।
ਫੋਨ ਤੇ ਕਰਾ ਦੇਣਾ, ਕਰਾ ਦੇਣਾ।
ਇਹ ਹੋ ਗਿਆ ਆਪਾਂ ਐਂਟਰ।
ਅੱਛਾ, ਕਿਹੜੇ ਨੂੰ ਭੇਜੇ ਹੋਏ ਤੁਸੀਂ, ਕਿਹੜੇ ਨੂੰ?
ਹੁਣ ਦੇਖਦੇ ਹਾਂ ਕਿੱਧਰ ਹੈ ਦਰਬਾਰ ਆਪਣਾ ਰਾਜਾ ਸਾਹਿਬ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬੜੇ ਅਰਸੇ।
ਹੂੰ
ਪਹੁੰਚੇ ਗਏ ਫਿਰ ਅੱਜ
ਕਿਆ ਕੰਮ ਪੁੱਛਣਾ ਬਾਹਲਾ ਆਇਆ ਹੋਇਆ ਪਿਆ ਵੀ ਗੱਡੀ ਤੇ ਚਲਾਵਾਂ ਕਿ ਫੋਨ ਕਰਾਂ?
ਪੰਦਰਾਂ
ਫੋਨ ਮੇਰਾ ਸਾਰਾ ਦਿਨ ਫਿਰ ਔਖਾ ਹੋ ਜਾਂਦਾ।
ਤੇ ਹੋਰ ਇੱਧਰ ਗੱਡੀ। ਲਓ ਜੀ, ਅੱਜ ਪਹੁੰਚੇ ਗਏ ਰਾਜਾ ਸਾਹਿਬ। ਪਹਿਲਾਂ ਤਾਂ ਪਾਰਕਿੰਗ ਦੇਖ ਕੇ ਗੱਡੀ ਆਪਾਂ ਲਾਈਏ ਪਾਰਕਿੰਗ 'ਚ। ਗੱਡੀ ਲੱਗ ਗਈ ਆਪਣੀ ਪਾਰਕਿੰਗ 'ਚ।
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਜੀ, ਚੱਲੀਏ ਫਿਰ ਹੁਣ।
ਚੱਲੀਏ ਆਪਾਂ, ਵਧੀਆ ਲੱਗਿਆ ਦਰਸ਼ਨ ਕਰਕੇ।
ਵਧੀਆ ਲੱਗਿਆ, ਚਲੋ ਫਿਰ ਖੋਲੋ ਗੱਡੀ ਫਿਰ ਚੱਲ।
ਠੀਕ ਹੈ, ਠੀਕ ਹੈ, ਚਲੋ ਜੀ। ਨਹੀਂ, ਉਹਨਾਂ ਨੇ ਕਹਿਣਾ ਵੀ ਕਿੱਧਰ ਮੂੰਹ ਚੱਕਿਆ।
ਪਹਿਲੀ ਵਾਰ ਆਏ ਸੀ ਰਾਜਾ ਬਲੀ ਜੀ। ਤੇ ਹੁਣ ਦੱਸੋ ਸਰ ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਪੂਰੇ ਪੂਰੇ।
ਵਧੀਆ ਲੱਗਿਆ। ਪਹਿਲੀ ਵਾਰ ਆਏ ਸੀ, ਆਪਾਂ ਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਇੱਧਰ ਰਸਤੇ 'ਚ ਆਪਾਂ ਨੂੰ ਰਾਜਾ ਬਲੀ ਜੀ ਪੈਂਦੇ ਨੇ, ਤੇ ਠੀਕ ਲੱਗਿਆ। ਤੇ ਹੁਣ ਆਪਣਾ ਕੀ ਪਲਾਨ ਅੱਗੇ ਜਾਣ ਦਾ?
ਹੁਣ ਆਪਾਂ ਜਾਵਾਂਗੇ ਜੀ Nakodar, ਤੇ Nakodar ਹੈਗਾ ਤਰੇਹਠ ਕਿਲੋਮੀਟਰ, ਇੱਕ ਘੰਟੇ ਦਾ ਰਸਤਾ ਆਪਣਾ,
ਅੱਛਾ, ਫਿਰ ਫਿਰ ਅੱਧਾ ਘੰਟਾ ਉੱਥੇ ਲੱਗ ਜਾਣਾ।
ਆਰਾਮ ਨਾਲ ਅੱਧਾ ਘੰਟਾ ਉੱਥੇ।
ਟਾਈਮ ਕਿੰਨਾ ਹੋ ਗਿਆ? ਸਾਢੇ ਛੇ ਹੋ ਗਏ, ਸਾਢੇ ਸੱਤ, ਅੱਠ, ਨੌ, ਦਸ ਕੁ ਵਜੇ ਪਹੁੰਚਾਂਗੇ ਅੰਮ੍ਰਿਤਸਰ, ਹੈ ਨਾ?
ਦਸ ਵਜੇ ਅੰਮ੍ਰਿਤਸਰ ਠੀਕ ਹੈ ਮੇਰੇ ਖਿਆਲ 'ਚ।
ਹੂੰ ਠੀਕ। ਪਹਿਲਾਂ ਮੈਪ ਲਾ ਲਾ ਇੱਧਰ, ਕੀ ਪਤਾ ਇੱਧਰ ਵੀ ਆਹ ਰੋਡ ਨਿਕਲਦਾ ਹੋਵੇ।
ਲਾ ਰਿਹਾ ਹਾਂ, ਪਿੱਛੇ ਹੀ ਮੁੜਨਾ ਪੈ ਰਿਹਾ ਵੈਸੇ, ਇੰਨਾ ਤਾਂ ਨਹੀਂ।
ਬਸ ਫਿਰ ਉਹ ਜਾ ਰਿਹਾ ਆਪਾਂ ਨਾਲੇ ਪਿੰਡ 'ਚ ਉਹ ਫੇਰ ਰੋਕਣੇ ਉੱਧਰ, ਆਪਾਂ ਤਾਂ ਵਾਪਸ ਤਾਂ ਜਾਣਾ ਹੀ ਨਹੀਂ ਨਾਲੇ ਆਪਾਂ ਨੇ।
ਹੂੰ
ਇਸ ਕਰਕੇ ਬੈਕ ਕਰ ਲਾ। ਇਹ ਕੀ ਸਕੂਲ ਹੈ ਉਰੇ? ਬੜਾ ਵਧੀਆ ਜਿਹਾ ਬਣਾ ਰੱਖਿਆ ਇਹਨਾਂ ਨੇ। ਸਵਾ ਸੱਤ ਹੋ ਗਏ, ਹਨੇਰਾ ਹੋ ਜਾਣਾ ਪਹੁੰਚਦੇ ਪਹੁੰਚਦੇ ਪੂਰਾ ਆਪਾਂ ਨੂੰ, ਹਨਾ?
ਬਸ ਪਹੁੰਚ ਗਏ ਸਮਝ।
ਬਸ ਅੱਜ ਤੁਰੇ ਹੀ ਲੇਟ ਗਿਆ ਥੋੜ੍ਹਾ ਜਿਹਾ, ਮੇਨ ਗੱਲ ਤਾਂ ਆਹ ਹੋ ਗਈ।
ਬਿਲਕੁਲ।
ਚਲੋ ਕੋਈ ਨਹੀਂ, ਹੁਣ ਤਾਂ ਨੇੜੇ ਹੀ ਆ, ਤੀਹ ਕੁ ਕਿਲੋਮੀਟਰ ਰਹਿ ਗਿਆ ਰਸਤਾ ਸਾਰਾ।
ਕਰਾਉਂਦੇ ਫਿਰ ਦਰਸ਼ਨ Nakodar ਦੇ।
ਹੁਣ ਆਪਾਂ ਫਿਰ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ Nakodar ਵੀ ਅੱਜ।
ਹਾਂ, ਹੋਰ ਹੈ ਉਹ ਨਹੀਂ।
ਤਾਂ ਹੀ ਨਹੀਂ ਪਤਾ ਲੱਗ ਰਿਹਾ ਹੈ, ਪਰ ਬਾਜ਼ਾਰ ਆ ਗਿਆ Nakodar. Nakodar ਸ਼ਹਿਰ ਹੈ ਮਤਲਬ ਪ੍ਰੋਪਰ, ਕਾਫੀ ਵੱਡਾ ਸਾਰਾ।
ਪੂਰਾ ਜੀ ਪੂਰਾ।
ਚਲੋ ਇੱਕ ਤਾਂ ਮੈਂ ਆਪਣੇ ਉਲਝਾ ਰੱਖਿਆ, ਆਹ ਦੇਖੋ ਕਿੱਥੇ ਪਏ ਆ, ਕੁਛ ਨਹੀਂ ਪਤਾ ਲੱਗ ਰਿਹਾ ਕਿੱਧਰ ਜਾਣਾ।
ਮੈਂ ਇਹਦੇ ਚ ਸਾਈਡ।
ਵੀ ਨੂੰ ਮਾੜੇ ਖੁੱਲ੍ਹੇ ਰਸਤੇ ਨੂੰ ਲੈ ਕੇ ਪਹਿਲਾਂ ਆਏ ਆ ਕਿ ਦੂਸਰੇ ਰਸਤੇ ਨੂੰ ਆ ਗਏ, ਤੇ ਉਹੀ ਅੱਜ ਸਮਝ ਨਹੀਂ ਲੱਗ ਰਹੀ ਹੈਗੀ।
ਹੂੰ।
ਭੀੜ ਭੜੱਕੇ ਮਸਾਂ ਗੱਡੀ ਕੱਢ ਕੇ ਪਹੁੰਚੇ ਆ, ਜਿਹੜਾ ਇੱਕ ਊਂ ਅੱਧਾ ਪੌਣਾ ਘੰਟਾ ਖਰਾਬ ਹੋ ਗਿਆ। ਹੁਣ ਉਹ ਚੌਂਕ ਤੋਂ ਦੱਸਿਆ ਕਿਸੇ ਨੇ, ਪਤਾ ਨਹੀਂ ਆਹੀ ਹੈ ਨਾ, ਅੱਗੇ ਅੱਗੇ ਅਗਲਾ। ਹੂੰ
ਹਾਂ, ਅੱਛਾ, ਇੱਧਰਲੇ ਪਾਸੇ ਨੂੰ ਆ ਗਏ ਆ।
ਬਸ ਉਹ ਆਪਾਂ ਪਰਲੇ ਪਾਸੇ ਤੋਂ ਆਉਣਾ ਸੀ, ਦੂਏ ਪਾਸੇ, ਜਿਵੇਂ ਆਪਾਂ ਅਗਲੀ ਕਈ ਕਈ ਵਾਰ ਨੇੜੇ ਕੀ ਪਹੁੰਚ ਗਏ, ਬਸ ਨੇੜੇ ਕੀ ਹੁੰਦਾ ਹੈਗਾ ਵੀ ਪਹੁੰਚ ਗਏ
ਉਹ ਪਰਾਂ ਤੋਂ ਆ ਗਏ। ਚੱਲ ਫਿਰ ਤਾਂ ਨੇੜੇ ਪਹੁੰਚ ਗਏ। ਪਹੁੰਚ ਪਹੁੰਚ ਗਏ। ਚੱਲ।
ਨੇੜੇ। ਲਓ ਵੀ ਪਹੁੰਚ ਗਏ ਆਪਾਂ Nakodar, ਤੇ ਇੱਧਰ ਆਈ ਆਪਣੀ ਪਾਰਕਿੰਗ। ਪਹਿਲਾਂ ਗੱਡੀ ਲਾਈਏ ਆਪਾਂ ਪਾਰਕਿੰਗ 'ਚ। ਫ੍ਰੀ ਪਾਰਕਿੰਗ ਸੇਵਾ Nakodar, ਮੋਟਰਸਾਈਕਲ, ਸਕੂਟਰ, ਆਟੋ।
ਆਉਣਗੇ ਹੁਣ ਉਹ
ਜਗ੍ਹਾ ਮਿਲ ਜੇ ਕਿਤੇ ਆਪਾਂ ਪਾਰਕਿੰਗ ਲਾ ਦਈਏ।
ਅੱਕਰ ਬੂਟਾ ਉਸ
ਚਲੋ ਜੀ,
ਕਿ ਕਦੇ ਕਿਸੇ ਗੱਡੀ ਚ ਆਉਂਦੇ ਸੀ ਕਿਸੇ ਚ।
ਹਾਂ ਬਦਲੀਆਂ ਉਰੇ ਆਂਦੇ ਆਂਦੇ ਹਨੇਰਾ ਯਾਰ ਗੱਡੀ ਦੇ ਵਿੱਚ।
ਜਾ।
ਚੱਲ ਅੱਗੇ ਉੱਥੇ ਬਣਾਉਂਦੇ ਹਾਂ ਵੀਡੀਓ।
ਆ ਜਾ ਜੀ, ਲਾਈਟਾਂ ਜਿੰਨੀਆਂ ਮਰਜ਼ੀ, ਹੱਦ ਹੋ ਗਈ।
ਅੱਛਾ ਲਾਈਟ ਹੈਗੀ ਆ।
ਦੋ, ਚਾਰ, ਛੇ, ਅੱਠ, ਦਸ।
ਚਲੋ ਚੱਲੀਏ ਫਿਰ ਹੁਣ, ਪਰ ਉੱਥੇ ਜਾਣਾ ਸਾਹਮਣੇ।
ਹਾਂ, ਦੇਖ ਲੈਂਦੇ ਆ, ਜਾ ਆਉਂਦੇ ਹਾਂ।
ਹਾਂ ਚਲੋ ਫਿਰ ਚੱਲੀਏ।
ਜਾਂ ਫਿਰ ਚਰਨਾਂ ਦਰਬਾਰ ਦੇ ਦਫ਼ਤਰ ਵਿੱਚ ਸੰਪਰਕ। ਜੈ ਕਾਲੀ ਜੈ ਕਾਲੀ ਜੀ। ਦਰਬਾਰ ਤੋਂ ਪ੍ਰਸ਼ਾਦ ਬਣ ਕੇ ਨਹੀਂ ਜਾਂਦਾ ਹੈ। ਬਾਹਰੀ।
ਪੂਰਾ ਡਬਈਓ ਬਣਾ ਰੱਖਿਆ ਤਾਂ।
ਜੈ ਕਾਲੀ ਜੀ। ਪ੍ਰਸ਼ਾਦ ਦਰਬਾਰ ਪ੍ਰਸ਼ਾਦ
ਹਾਂਜੀ, ਆ ਸਕਦੇ।
ਮੱਥਾ ਟੇਕ ਕੇ ਵਾਪਸ ਆ ਗਏ ਜੀ।
ਹਾਂਜੀ ਹਾਂਜੀ ਜੀ।
ਤੇ ਅੰਦਰ ਤਾਂ ਬਿਲਕੁਲ ਨਹੀਂ ਫੋਨ ਕੱਢਣ ਦਿੰਦੇ, ਕਹਿੰਦੇ ਰੱਖ ਲੈਂਦੇ ਨੇ, ਫੋਨ ਕੱਢਣਾ, ਵੀਡੀਓ ਬਣਾਉਣਾ ਤਾਂ ਬਹੁਤ ਔਖਾ।
ਹੋਰ ਮਸਾਂ ਦਵਾਇਆ ਫੋਨ।
ਨਹੀਂ, ਅਸੀਂ ਵੀ ਬਣਾਈ ਵੀ ਨਹੀਂ, ਬਾਹਰ ਬਾਹਰੋਂ ਬਸ ਥੋੜ੍ਹੇ ਜਿਹੇ ਵੀਡੀਓ ਬਣਾਈ ਆ। ਤੇ ਹੁਣ ਚੱਲਦੇ ਜੀ ਅੰਮ੍ਰਿਤਸਰ, ਇੱਥੋਂ ਹੈਗਾ ਜੀ ਸੌ ਕਿਲੋਮੀਟਰ ਉਹ। ਬਾਕੀ ਹੁਣ ਆਪਾਂ ਅੰਮ੍ਰਿਤਸਰ ਜਾ ਕੇ ਦੇਖਦੇ ਹਾਂ। ਚਲੋ ਜੀ ਫਿਰ। ਅੱਗੇ ਦੀ ਹੈ ਨਹੀਂ ਰਸਤਾ?
ਪਤਾ ਨਹੀਂ, ਡਰ ਲੱਗਦਾ ਹੋਰ ਕਿਤੇ ਥੱਲੇ ਚੜ੍ਹਦੀ ਕਿਸੇ ਚੀਜ਼ ਤੇ।
ਹੈਗਾ। ਨਾ ਨਾ, ਹੈਗਾ। ਨਹੀਂ ਨਹੀਂ, ਐ ਕਿਵੇਂ? ਛੋਟਾ ਜਿਹਾ ਬਾਜ਼ਾਰ Nakodar ਦਾ।